ਕੰਡੀਸ਼ਨ ਜੋ ਪਤਾ ਲੱਗ ਰਹੀ ਹੈ ਜੀ, ਜੋ ਬੁਲੇਟਿਨਸ 'ਚ ਆ ਰਿਹਾ ਹੈ, ਜੋ ਨਿਊਜ਼ ਚੈਨਲਸ ਥਰੂ ਪਤਾ ਲੱਗ ਰਿਹਾ ਹੈ ਕਿ ਕੰਡੀਸ਼ਨ ਉਹਨਾਂ ਦੀ ਕ੍ਰਿਟੀਕਲ ਹੈ। ਕੁਝ ਖਬਰਾਂ ਦੇ ਵਿੱਚ ਇਹ ਆਇਆ ਹੈ ਕਿ ਉਹਨਾਂ ਦੇ ਬ੍ਰੇਨ ਦੇ ਸਕੈਨਸ ਔਰ ਜੋ ਸਪਾਈਨ ਦੇ ਸਕੈਨਸ ਹੈ, ਹੋ ਚੁੱਕੇ ਹੈ। ਬ੍ਰੇਨ ਦੇ ਵਿੱਚ ਕਹਿੰਦੇ ਹੈ ਕਿ ਸ਼ਾਇਦ ਆਕਸੀਜਨ ਨਹੀਂ ਪਹੁੰਚ ਪਾਇਆ, ਉਸ ਕਰਕੇ ਬ੍ਰੇਨ ਨੂੰ ਕਾਫੀ ਡੈਮੇਜ ਹੋ ਗਿਆ ਹੈ। ਦੂਸਰੀ ਗੱਲ ਜੋ ਉਹਨਾਂ ਨੇ ਖਾਸ ਦੱਸੀ ਗਈ ਹੈ ਕਿ ਉਹਨਾਂ ਦੀ ਸਰਵਾਈਕਲ ਸਪਾਈਨ ਦੇ ਵਿੱਚ ਇੰਜਰੀ ਹੈ। ਸਰਵਾਈਕਲ ਸਪਾਈਨ ਦਾ ਮੇਰਾ ਮਤਲਬ ਹੈ ਜੋ ਸਾਡੇ ਧੌਣ ਵਾਲੇ ਮਣਕੇ ਹੁੰਦੇ, ਉਹਨਾਂ ਦੀ ਇੰਜਰੀ ਹੋਈ ਹੈ। ਤੇ ਦੂਸਰਾ ਇੱਕ ਆਪਾਂ ਕਹਿੰਦੇ ਡੋਰਸਲ ਸਪਾਈਨ। ਡੋਰਸਲ ਸਪਾਈਨ ਦਾ ਮਤਲਬ ਹੁੰਦਾ ਹੈ ਜੋ ਸਾਡੇ ਪਿੱਠ ਦੇ ਵਿਚਕਾਰ ਵਾਲੇ ਮਣਕੇ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਰਾਜਵੀਰ ਜਵੰਦਾ ਨੂੰ ਹਸਪੀਟਲ 'ਚ 8 ਤੋਂ 9 ਦਿਨ ਹੋ ਚੁੱਕੇ ਨੇ। ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੇ ਬੁਲੇਟਿਨ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਕੋਈ ਵੀ ਅੱਛੀ ਗੱਲ ਜਿਹੜੀ ਹੈ ਨਹੀਂ ਦੱਸੀ ਜਾ ਰਹੀ। ਰਾਜਵੀਰ ਜਵੰਦਾ ਦਾ ਜਿਸਮ ਸੁੱਕਣਾ ਸਟਾਰਟ ਹੋ ਗਿਆ, ਉਹਨਾਂ ਦਾ ਦਿਮਾਗ ਜਿਹੜਾ ਡੈੱਡ ਹੋ ਗਿਆ, ਆਕਸੀਜਨ ਦੀ ਸਪਲਾਈ ਉਹਨਾਂ ਦੇ ਦਿਮਾਗ ਨੂੰ ਬੰਦ ਹੋ ਗਈ ਹੈ। ਉਹ ਵੈਂਟੀਲੇਟਰ ਦੇ ਉੱਤੇ ਸਾਹਾਂ ਲੈ ਰਹੇ ਨੇ ਤੇ ਇੱਕ ਐਕਸਪਰਟ ਡਾਕਟਰਸ ਨੇ, ਉਹਨਾਂ ਨੇ ਰਾਜਵੀਰ ਜਵੰਦਾ ਦੀ ਸਿਹਤ ਦੇ ਬਾਰੇ ਦੱਸਿਆ ਕੀ ਉਹ ਰਿਕਵਰ ਕਰ ਸਕਦੇ ਨੇ, ਕੀ ਉਹ ਰਿਕਵਰ ਨਹੀਂ ਕਰ ਸਕਦੇ। ਇਹ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਰਾਜਵੀਰ ਜਵੰਦਾ ਹੋਣਾਂ ਨੂੰ ਹਸਪਤਾਲ ਦੇ ਵਿੱਚ ਅੱਜ 8 ਦਿਨ ਹੋ ਚੁੱਕੇ ਨੇ। ਹਰ ਕਿਸੇ ਦੇ ਮਨ ਦੇ ਵਿੱਚ ਇਹੀ ਚੱਲ ਰਿਹਾ ਕਿ ਕਦੋਂ ਹਸਪਤਾਲ ਤੋਂ ਚੰਗੀ ਖਬਰ ਆਵੇ ਔਰ ਇਹਦੇ ਨਾਲ ਇਹ ਵੀ ਸਵਾਲ ਬਣਿਆ ਹੋਇਆ ਕਿ 8 ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਹੋਣਾਂ ਨੂੰ ਅਜੇ ਤੱਕ ਹੋਸ਼ ਕਿਉਂ ਨਹੀਂ ਆਈ, ਕਿਉਂਕਿ ਵੈਂਟੀਲੇਟਰ ਸਪੋਰਟ ਤੇ ਇਸ ਵੇਲੇ ਰਾਜਵੀਰ ਜਵੰਦਾ ਹੈਗੇ ਨੇ। ਹਰ ਕੋਈ ਜਾਣਨਾ ਚਾਹੁੰਦਾ ਕਿ ਕੀ ਕੋਈ ਸੁਧਾਰ ਹੋ ਰਿਹਾ ਸਿਹਤ ਦੇ ਵਿੱਚ, ਕਿਉਂਕਿ ਜਿਹੜਾ ਮੈਡੀਕਲ ਬੁਲੇਟਿਨ ਹਸਪਤਾਲ ਦੇ ਵੱਲੋਂ ਜਾਰੀ ਕੀਤਾ ਜਾ ਰਿਹਾ, ਉਹਦੇ ਵਿੱਚ ਹਾਲਤ ਜਿਹੜੀ ਹੈ ਕ੍ਰਿਟੀਕਲ ਦੱਸੀ ਜਾ ਰਹੀ ਹੈ। ਅੱਗੇ ਕੀ ਹੋਏਗਾ, ਹੁਣ ਹਸਪਤਾਲ ਦੇ ਵੱਲੋਂ ਅੱਗੇ ਕੀ ਪ੍ਰੋਸੈਸ ਜਿਹੜਾ ਕੀਤਾ ਜਾਏਗਾ, ਕਿਉਂਕਿ ਜਿਹੜੀ ਇੰਜਰੀ ਉਹਨਾਂ ਦੇ ਦੱਸੀ ਜਾ ਰਹੀ ਹੈ ਉਹ ਬੜੀ ਸੀਰੀਅਸ ਹੈਗੀ ਹੈ। ਮੇਰੇ ਨਾਲ ਨਿਊਰੋ ਸਰਜਨ ਗਲੋਬਲ ਹਸਪੀਟਲ ਤੋਂ ਨਰਿੰਦਰ ਸਿੰਘ ਭੱਟੀ ਜੀ ਮੌਜੂਦ ਹੈਗੇ ਨੇ। ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਵੇਂ 8 ਦਿਨ ਦਾ ਸਮਾਂ ਹੋ ਗਿਆ, ਹੁਣ ਕਿੰਨਾ ਸਮਾਂ ਜਿਹੜਾ ਉਹ ਵੈਂਟੀਲੇਟਰ ਤੇ ਹੋਰ ਲੱਗ ਸਕਦਾ ਹੈ ਜਾਂ ਅੱਗੇ ਕੀ ਹਾਲਤ ਜਿਹੜੀ ਇਸ ਵੇਲੇ ਰਾਜਵੀਰ ਜਵੰਦਾ ਦੀ ਹੋਵੇਗੀ। ਤਾਂ ਡਾਕਟਰ ਸਾਹਿਬ, ਧੰਨਵਾਦ, ਪਹਿਲਾਂ ਤਾਂ ਸਮਾਂ ਦਿੱਤਾ ਤੁਸੀਂ। ਹਰ ਕਿਸੇ ਦੇ ਮਨ 'ਚ ਇਹੀ ਸਵਾਲ ਇਸ ਵੇਲੇ ਚੱਲ ਰਿਹਾ ਕਿ 8 ਦਿਨ ਹੋ ਗਏ ਨੇ, ਰਾਜਵੀਰ ਜਵੰਦਾ ਹੋਣਾਂ ਦੀ ਸਿਹਤ ਦੇ ਵਿੱਚ ਅਜੇ ਕੋਈ ਸੁਧਾਰ ਨਜ਼ਰ ਨਹੀਂ ਆ ਰਿਹਾ, ਕੀ ਹਾਲਤ ਹੈਗੀ ਇਸ ਵੇਲੇ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਇਹੀ ਮੈਂ ਕਹਿਣਾ ਚਾਹੂੰਗਾ ਕਿ ਅਸੀਂ ਸਾਰੇ ਰਾਜਵੀਰ ਦੀ ਤੰਦਰੁਸਤੀ ਤੇ ਉਹਨਾਂ ਦੀ ਸਿਹਤ ਲਈ ਪ੍ਰਾਰਥਨਾ ਕਰ ਰਹੇ ਹਾਂ, ਸਾਰੇ ਪੰਜਾਬ ਵਾਸੀ ਉਹਨਾਂ ਲਈ ਕਰ ਰਹੇ ਹਾਂ ਤੇ ਰੱਬ ਕਰੇ ਉਹ ਛੇਤੀ ਤੋਂ ਛੇਤੀ ਠੀਕ ਹੋਣ। ਕੰਡੀਸ਼ਨ ਜੋ ਪਤਾ ਲੱਗ ਰਹੀ ਹੈ ਜੀ, ਜੋ ਬੁਲੇਟਿਨਸ 'ਚ ਆ ਰਿਹਾ ਹੈ, ਜੋ ਨਿਊਜ਼ ਚੈਨਲਸ ਥਰੂ ਪਤਾ ਲੱਗ ਰਿਹਾ ਹੈ ਕਿ ਕੰਡੀਸ਼ਨ ਉਹਨਾਂ ਦੀ ਕ੍ਰਿਟੀਕਲ ਹੈ। ਕੁਝ ਖਬਰਾਂ ਦੇ ਵਿੱਚ ਇਹ ਆਇਆ ਹੈ ਕਿ ਉਹਨਾਂ ਦੇ ਬ੍ਰੇਨ ਦੇ ਸਕੈਨਸ ਔਰ ਜੋ ਸਪਾਈਨ ਦੇ ਸਕੈਨਸ ਹੈ, ਹੋ ਚੁੱਕੇ ਹੈ। ਬ੍ਰੇਨ ਦੇ ਵਿੱਚ ਕਹਿੰਦੇ ਹੈ ਕਿ ਸ਼ਾਇਦ ਆਕਸੀਜਨ ਨਹੀਂ ਪਹੁੰਚ ਪਾਇਆ, ਉਸ ਕਰਕੇ ਬ੍ਰੇਨ ਨੂੰ ਕਾਫੀ ਡੈਮੇਜ ਹੋ ਗਿਆ ਹੈ। ਦੂਸਰੀ ਗੱਲ ਜੋ ਉਹਨਾਂ ਨੇ ਖਾਸ ਦੱਸੀ ਗਈ ਹੈ ਕਿ ਉਹਨਾਂ ਦੀ ਸਰਵਾਈਕਲ ਸਪਾਈਨ ਦੇ ਵਿੱਚ ਇੰਜਰੀ ਹੈ। ਸਰਵਾਈਕਲ ਸਪਾਈਨ ਦਾ ਮੇਰਾ ਮਤਲਬ ਹੈ ਜੋ ਸਾਡੇ ਧੌਣ ਵਾਲੇ ਮਣਕੇ ਹੁੰਦੇ, ਉਹਨਾਂ ਦੀ ਇੰਜਰੀ ਹੋਈ ਹੈ। ਤੇ ਦੂਸਰਾ ਇੱਕ ਆਪਾਂ ਕਹਿੰਦੇ ਡੋਰਸਲ ਸਪਾਈਨ। ਡੋਰਸਲ ਸਪਾਈਨ ਦਾ ਮਤਲਬ ਹੁੰਦਾ ਹੈ ਜੋ ਸਾਡੇ ਪਿੱਠ ਦੇ ਵਿਚਕਾਰ ਵਾਲੇ ਮਣਕੇ ਹੈ, ਉਹਨਾਂ ਦੋ ਜਗ੍ਹਾ ਤੇ ਵੀ ਉਹਨਾਂ ਨੂੰ ਕਾਫੀ ਸੱਟ ਲੱਗੀ ਹੈ। ਇਹ ਸਾਰੀ ਸੱਟਾਂ ਮਿਲਾ ਕੇ ਜੋ ਹੈ ਇਹ ਪੇਸ਼ੈਂਟ ਦੀ ਕੰਡੀਸ਼ਨ ਨੂੰ ਕਾਫੀ ਕ੍ਰਿਟੀਕਲ ਬਣਾ ਦਿੰਦੇ ਹੈ, ਤਾਂ ਹੋ ਸਕਦਾ ਹੈ ਇਸ ਕਰਕੇ ਹੀ ਇੰਨਾ ਟਾਈਮ ਲੱਗ ਰਿਹਾ ਹੈ।
ਠੀਕ ਹੈ ਡਾਕਟਰ ਸਾਹਿਬ, ਜਿਵੇਂ ਇਹ ਇੰਜਰੀਜ਼ ਹੋਈਆਂ ਨੇ, ਇਹ ਇੱਕ ਇੱਕ ਕਰਕੇ ਟ੍ਰੀਟਮੈਂਟ ਇਹਦਾ ਚੱਲਦਾ ਕਿ ਜਾਂ ਫਿਰ ਇੱਕ ਸਾਰ ਇਹ ਸਾਰਾ ਪ੍ਰੋਸੈਸ ਕੀਤਾ ਜਾਂਦਾ ਇਹ?
ਦੇਖੋ, ਜਦ ਵੀ ਪੇਸ਼ੈਂਟ ਆ ਜਾਂਦਾ ਹੈ, ਇਨੀਸ਼ੀਅਲ ਅਸੈਸਮੈਂਟ ਤੋਂ ਬਾਅਦ ਜਿੱਦਾਂ ਹੀ ਉਹਨਾਂ ਦੇ ਸੀਟੀ ਸਕੈਨ ਹੋ ਗਏ ਹੋਣੇ, ਬ੍ਰੇਨ ਦਾ ਟਰੀਟਮੈਂਟ ਔਰ ਸਪਾਈਨ ਦਾ ਟਰੀਟਮੈਂਟ ਉਹਨਾਂ ਨੇ ਨਾਲੋਂ ਨਾਲ ਹੀ ਸਟਾਰਟ ਕਰ ਦਿੱਤਾ ਹੋਣਾ। ਬਟ ਇਹਦੇ ਵਿੱਚ ਜੋ ਹੁਣ ਜ਼ਰੂਰੀ ਗੱਲ ਹੈ ਕਿ ਹੋ ਸਕਦਾ ਹੈ ਕਿ ਇੰਜਰੀਜ਼ ਹੀ ਬਹੁਤ ਜ਼ਿਆਦਾ ਸੀਵੀਅਰ ਹੈ, ਕਿਉਂਕਿ ਬ੍ਰੇਨ ਨੂੰ ਜੋ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ ਵੀ, ਹਾਈਪੋਕਸਿਕ ਡੈਮੇਜ ਹੋਇਆ ਹੈ। ਹਾਈਪੋਕਸਿਕ ਡੈਮੇਜ ਦਾ ਮਤਲਬ ਸੀਗਾ ਕਿ ਸ਼ਾਇਦ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚ ਪਾਈ ਹੈ। ਉਹਦਾ ਮੇਨ ਕਾਰਨ ਜੋ ਅਸੀਂ ਸੋਚ ਰਹੇ ਹਾਂ ਕਿ ਕਿਉਂਕਿ ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਨੂੰ ਸ਼ਾਇਦ ਜਦੋਂ ਫੋਰਟਿਸ ਹਸਪਤਾਲ ਟ੍ਰਾਂਸਫਰ ਕੀਤਾ ਜਾ ਰਿਹਾ ਸੀ, ਕਾਰਡੀਅਕ ਅਰੈਸਟ ਹੋਇਆ ਸੀ ਕਿ ਜੋ ਹਾਰਟ ਹੈ ਉਹ ਬ੍ਰੇਨ ਨੂੰ ਬਲੱਡ ਪੰਪ ਹੀ ਨਹੀਂ ਕਰ ਪਾਇਆ, ਤਾਂ ਬ੍ਰੇਨ 'ਚ ਆਕਸੀਜਨ ਨਹੀਂ ਪਹੁੰਚੀ। ਇਸ ਕਰਕੇ ਬ੍ਰੇਨ ਦੇ ਸੈੱਲ ਡੈੱਡ ਹੋ ਜਾਂਦੇ ਹੈ, ਉਹਨਾਂ 'ਚ ਸੋਜਿਸ਼ ਪੈ ਜਾਂਦੀ ਹੈ। ਦੂਸਰੀ ਗੱਲ ਜੋ ਮੇਨ ਉੱਠ ਕੇ ਆਈ ਹੈ ਗੱਲ, ਉਹਨਾਂ ਦੀ ਸਰਵਾਈਕਲ ਸਪਾਈਨ, ਮਤਲਬ ਧੌਣ ਦੇ ਮਣਕਿਆਂ 'ਚ ਵੀ ਬਹੁਤ ਸੀਵੀਅਰ ਇੰਜਰੀ ਹੈ। ਹੁਣ ਇੱਥੋਂ ਇੰਜਰੀ ਹੋਣ ਕਰਕੇ ਵੀ ਇਹ ਸਭ ਚੀਜ਼ਾਂ ਜੋ ਹੈ ਹੋਰ ਵੱਧ ਜਾਂਦੀਆਂ ਹੈ।
ਜਿਵੇਂ ਵੈਂਟੀਲੇਟਰ ਦੇ ਉੱਪਰ ਹੈਗੇ ਨੇ ਰਾਜਵੀਰ ਜਵੰਦਾ, ਜਿਵੇਂ 8 ਦਿਨ ਦਾ ਸਮਾਂ ਹੋ ਗਿਆ, ਹਰ ਕੋਈ ਜਾਣਨਾ ਚਾਹੁੰਦਾ ਕਿ ਕਿੰਨਾ ਸਮਾਂ ਇਦਾਂ ਹੋਰ ਚੱਲੇਗਾ। ਵੈਸੇ ਅਮੂਮਨ ਪੇਸ਼ੈਂਟ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਇਹਨੂੰ?
ਦੇਖੀਏ, ਪੇਸ਼ੈਂਟ ਨੂੰ, ਕਿਸੇ ਵੀ ਪੇਸ਼ੈਂਟ ਨੂੰ ਵੈਂਟੀਲੇਟਰ ਸਪੋਰਟ ਤੋਂ ਕਿੰਨਾ ਟਾਈਮ ਲੱਗੇਗਾ ਉਤਰਨ 'ਚ, ਉਹ ਦੇਖਣ ਲਈ ਜੀ ਉਹਨਾਂ ਦੀ ਐਗਜ਼ੈਕਟ ਇੰਜਰੀਜ਼ ਦਾ ਪਤਾ ਹੋਣਾ ਜ਼ਰੂਰੀ ਹੈ। ਜੋ ਨਿਊਜ਼ ਚੈਨਲਸ ਰਾਹੀਂ ਪਤਾ ਲੱਗ ਰਿਹਾ ਹੈ ਕਿ ਬ੍ਰੇਨ ਦੇ ਵਿੱਚ ਹਾਈਪੋਕਸਿਕ ਡੈਮੇਜ, ਫਿਰ ਨਾਲ ਸਰਵਾਈਕਲ ਸਪਾਈਨ ਦੀ ਇੰਜਰੀ, ਇਹੋ ਜਿਹੇ ਪੇਸ਼ੈਂਟਸ ਨੂੰ ਕਾਫੀ ਟਾਈਮ ਲੱਗ ਸਕਦਾ ਹੈ ਵੈਂਟੀਲੇਟਰ ਤੋਂ ਉਤਰਨੇ ਦੇ ਵਿੱਚ। ਔਰ ਜੋ ਕੁਝ ਇੱਕ ਦੋ ਦਿਨ ਪਹਿਲਾਂ ਗੱਲ ਇਹ ਵੀ ਆਈ ਹੈ ਕਿ ਸ਼ਾਇਦ ਉਹਨਾਂ ਦੀ ਦਿਲ ਦੀ ਧੜਕਣ ਵੀ ਕੁਝ ਘਟੀ ਹੈ। ਤੇ ਦਿਲ ਦੀ ਧੜਕਣ ਘਟਣੇ ਦਾ ਮੇਨ ਕਾਰਨ ਜੀ ਵੀ ਉਹ ਹੁੰਦਾ ਸਰਵਾਈਕਲ ਸਪਾਈਨ ਇੰਜਰੀ ਹੁੰਦਾ ਹੈ। ਜੋ ਸਾਡੀ ਆ ਗਰਦਨ ਹੈ, ਇਹਦੇ ਵਿੱਚ ਸਾਡੇ ਸੱਤ ਮਣਕੇ ਹੁੰਦੇ ਮੇਨ। ਜੋ ਉੱਪਰਲੇ ਦੋ ਤਿੰਨ ਮਣਕੇ, ਉਹਨਾਂ ਦੀ ਇੰਜਰੀ ਜ਼ਿਆਦਾ ਸੀਵੀਅਰ ਹੁੰਦੀ ਹੈ, ਥੱਲੇ ਵਾਲੇ ਮਣਕਿਆਂ ਦੀ ਇੰਜਰੀ ਥੋੜੀ ਘੱਟ ਸੀਵੀਅਰ ਹੁੰਦੀ ਹੈ। ਤਾਂ ਹੋ ਸਕਦਾ ਹੈ ਕਿ ਉਹਨਾਂ ਦੇ ਉੱਪਰ ਵਾਲੇ ਮਣਕੇ ਦੀ ਇੰਜਰੀ ਹੋਈ ਹੋਵੇ, ਜਿਹਦੇ ਕਰਕੇ ਇੰਜਰੀ ਬਹੁਤ ਜ਼ਿਆਦਾ ਹੈ, ਉਸ ਕਰਕੇ ਉਹਨਾਂ ਦੀ ਦਿਲ ਦੀ ਧੜਕਣ ਵੀ ਘਟ ਰਹੀ ਹੈ। ਇਹਨਾਂ ਕੇਸਾਂ ਦੇ ਵਿੱਚ ਦਵਾਈਆਂ ਦਾ ਸਪੋਰਟ ਤੇ ਵੈਂਟੀਲੇਟਰੀ ਸਪੋਰਟ ਪੇਸ਼ੈਂਟ ਨੂੰ ਲੋੜ ਪੈਂਦੀ ਹੈ।
ਡਾਕਟਰ ਸਾਹਿਬ, ਕਿਸੇ ਪਿਕਚਰ ਜਰੀਏ ਅਸੀਂ ਥੋੜਾ ਜਿਹਾ ਸਮਝਾ ਸਕਦੇ ਹਾਂ ਕਿ ਕਿਵੇਂ ਇਹ ਰੀੜ੍ਹ ਦੀ ਹੱਡੀ ਦਿਮਾਗ ਦੇ ਨਾਲ ਕਨੈਕਟ ਹੁੰਦੀ ਹੈ, ਜਦੋਂ ਇੰਜਰੀ ਹੁੰਦੀ ਹੈ ਤਾਂ ਕਿਵੇਂ ਇਹ ਦਿਮਾਗ ਦੇ ਉੱਪਰ ਇਫੈਕਟ ਪਾਉਂਦੀ ਹੈ? ਜੇ ਥੋੜਾ ਜਿਹਾ ਆਸਾਨ ਜਿਹੀ ਭਾਸ਼ਾ 'ਚ ਆਪਾਂ ਸਮਝਾ ਸਕੀਏ ਦਰਸ਼ਕਾਂ ਨੂੰ ਕਿ ਕਿਵੇਂ ਇਹ ਸਾਰੀ ਚੀਜ਼ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਇਦਾਂ ਦੇ ਇਨਸੀਡੈਂਟ ਹੋ ਜਾਂਦੇ ਨੇ, ਤਾਂ ਥੋੜਾ ਜਿਹਾ ਸਮਝਾਇਓ ਇਹਨੂੰ।
ਮੇਰੇ ਕੋਲ ਇੱਕ ਪਿਕਚਰ ਪਈ ਹੈ ਜਿਹਦੇ ਰਾਹੀਂ ਮੈਂ ਥੋੜਾ ਤੁਹਾਨੂੰ ਦਰਸ਼ਕਾਂ ਨੂੰ ਸਮਝਾਉਣਾ ਚਾਹੂੰਗਾ। ਬੇਸਿਕਲੀ ਇਹ ਸਾਡਾ ਸਪਾਈਨ ਦਾ ਮਾਡਲ ਹੈ। ਬੇਸਿਕਲੀ ਸਾਡੀ ਬ੍ਰੇਨ ਤੋਂ ਨਸਾਂ ਦਾ ਗੁੱਛਾ ਥੱਲੇ ਆਂਦਾ ਹੈ, ਜੋ ਕਿ ਸਾਡੇ ਮਣਕਿਆਂ ਦੇ ਵਿੱਚੋਂ ਨਿਕਲਦਾ ਹੈ, ਜੋ ਪੂਰੇ ਸਾਡੇ ਹੱਥ ਪੈਰਾਂ ਨੂੰ ਸਿਗਨਲ ਅੱਗੇ ਪ੍ਰੋਵਾਈਡ ਕਰਦਾ ਹੈ। ਹੁਣ ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਦੇ ਆ ਜੋ ਪਿੰਕ ਰੰਗ ਦੇ ਮਣਕੇ ਦਿਖ ਰਹੇ, ਜਿਹਨਾਂ ਨੂੰ ਆਪਾਂ ਸਰਵਾਈਕਲ ਸਪਾਈਨ ਕਹਿੰਦੇ ਆ, ਇੱਥੇ ਇੰਜਰੀ ਹੋਈ ਹੈ, ਤੇ ਦੂਸਰੇ ਜਿਹੜੇ ਆ ਬਲੂ ਮਣਕੇ ਦਿਖ ਰਹੇ ਹੈ, ਇਹਨੂੰ ਆਪਾਂ ਡੋਰਸਲ ਸਪਾਈਨ ਕਹਿੰਦੇ ਆ, ਇੱਥੇ ਇੰਜਰੀ ਹੋਈ ਹੈ। ਹੁਣ ਇਹ ਇੰਜਰੀ ਬਹੁਤ ਜ਼ਿਆਦਾ ਹੋਣ ਨਾਲ, ਅਗਰ ਕਿਸੇ ਦੇ ਧੌਣ ਦੇ ਮਣਕਿਆਂ 'ਚ ਬਹੁਤ ਜ਼ਿਆਦਾ ਸੱਟ ਲੱਗੀ ਹੈ, ਉਸ ਕੇਸਸ 'ਚ ਉਹਨਾਂ ਦੇ ਜੋ ਹੱਥ ਪੈਰ ਚਾਰੇ ਹੈ ਉਹ ਬਿਲਕੁਲ ਕੰਮ ਕਰਨਾ ਬੰਦ ਕਰ ਸਕਦੇ ਹੈ, ਉਹਨਾਂ ਦੇ ਦਿਲ ਦੀ ਧੜਕਣ ਘਟ ਸਕਦੀ ਹੈ, ਸਾਹ ਲੈਣ 'ਚ ਪ੍ਰੋਬਲਮ ਆ ਸਕਦੀ ਹੈ, ਜਿਹਦੇ ਕਰਕੇ ਕਿ ਵੈਂਟੀਲੇਟਰੀ ਸਪੋਰਟ ਦੀ ਲੋੜ ਪੈ ਜਾਂਦੀ ਹੈ।
ਠੀਕ ਹੈ। ਜੀ ਜੀ, ਠੀਕ ਹੈ। ਜੇਕਰ ਇਹ ਡੋਰਸਲ ਇੰਜਰੀ ਹੋ ਜਾਂਦੀ ਹੈ ਪੇਸ਼ੈਂਟ ਨੂੰ ਤਾਂ ਇਹਦੇ ਵਿੱਚ ਮੈਨੂੰ ਲੱਗਦਾ ਕਿ MRI ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਹੋਣਗੀਆਂ।
ਹਾਂਜੀ ਜੀ, ਬਿਲਕੁਲ। MRI ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਇਹ ਇੰਜਰੀ ਕਿੰਨੀ ਹੈ।
ਹੂੰ
ਅਗਰ ਇੰਜਰੀ ਥੋੜ੍ਹੀ ਜਿਹੀ ਹੈ, ਕੱਲੀ ਸੋਜ ਹੀ ਆਈ ਹੈ, ਉਸ ਕੇਸਿਸ 'ਚ ਮਹੀਨੇ, ਕੁਝ ਹਫਤੇ ਜਾਂ ਕੁਝ ਵੀਕਸ ਲਾ ਕੇ ਹੌਲੀ ਹੌਲੀ ਰਿਕਵਰ ਕਰਦੇ ਹੈ।
ਹੂੰ ਹੂੰ
ਠੀਕ ਹੈ ਜੀ। ਅਗਰ ਇੰਜਰੀ ਪੂਰੀ ਕੰਪਲੀਟ ਹੋ ਗਈ ਹੈ ਕਿ ਸਪਾਈਨਲ ਕੋਰਡ ਬਿਲਕੁਲ ਡੈਮੇਜ ਹੋ ਗਈ ਹੈ, ਉਸ ਕੇਸਿਸ 'ਚ ਕਈ ਵਾਰ ਇਰਰਿਵਰਸੀਬਲ ਡੈਮੇਜ ਹੈ ਜੋ ਕਿ ਨਹੀਂ ਠੀਕ ਹੋ ਪਾਉਂਦਾ।
ਹੂੰ ਹੂੰ ਇਹ ਵੀ ਗੱਲਾਂ ਡਾਕਟਰ ਸਾਹਿਬ ਸਾਹਮਣੇ ਆਉਂਦੀਆਂ ਕਿ ਕਈ ਵਾਰੀ ਪੇਸ਼ੈਂਟ ਨੂੰ ਕਿੰਨਾ ਸਮਾਂ ਹਸਪਤਾਲ ਦੇ ਵਿੱਚ ਰੱਖਣਾ ਪੈ ਜਾਂਦਾ ਹੈ, ਕਈ ਵਾਰੀ ਜਲਦੀ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ। ਕਈ ਕੇਸ ਇਹੋ ਜਿਹੇ ਵੀ ਸਾਹਮਣੇ ਆਉਂਦੇ ਨੇ, ਕਹਿੰਦੇ ਨੇ ਕਿ ਸਾਲਾਂ ਤੱਕ ਹੀ ਵੈਂਟੀਲੇਟਰ ਦੀ ਸਪੋਰਟ ਚੱਲਣੀ ਪੈ ਸਕਦੀ ਹੈ। ਇਹੋ ਜਿਹੇ ਵੀ ਕੇਸ ਹੁੰਦੇ ਨੇ।
ਦੇਖੋ ਜੀ, ਇੰਨੀ ਸਾਰੀ ਇੰਜਰੀਜ਼ ਦੇ ਵਿੱਚ ਜੋ ਹੁਣ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ, ਤਾਂ ਉਮੀਦ ਤਾਂ ਇਹੀ ਹੈ ਕਿ ਸ਼ਾਇਦ ਉਹਨਾਂ ਨੂੰ ICU ਜਾਂ ਵੈਂਟੀਲੇਟਰ ਦੀ ਲੰਬੇ ਸਮੇਂ ਤੱਕ ਜ਼ਰੂਰਤ ਪਏਗੀ, ਔਰ ਇਹ ਕਿੰਨੀ ਦੇਰ ਤੱਕ ਚੱਲਣੀ ਹੈ ਉਹ ਥੋੜ੍ਹਾ ਕਹਿਣਾ ਇਸ ਸਮੇਂ ਤਾਂ ਮੁਸ਼ਕਿਲ ਹੈ।
ਹੂੰ ਹੂੰ ਹੂੰ
ਪਰ ਜਿੱਦਾਂ ਕੁਝ ਕੇਸਿਸ ਹੋਏ, ਜਿੱਦਾਂ ਕੁਛ ਇੱਕ ਸਾਊਦੀ ਅਰੇਬੀਆ ਦੇ ਪ੍ਰਿੰਸ ਦਾ ਕੁਝ ਕੇਸ ਸੀਗਾ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਕਾਫੀ ਸਾਲਾਂ, I think ਮੇਰੇ ਖਿਆਲ 15 ਤੋਂ 20 ਸਾਲ ਤੱਕ ਉਹ ਵੈਂਟੀਲੇਟਰੀ ਸਪੋਰਟ 'ਤੇ ਉਹ ਰਹੇ ਹੈ ਕੋਮਾ ਦੇ ਵਿੱਚ।
ਅੱਛਾ, ਹਾਂ, ਇੰਨਾ ਲੰਬਾ ਸਮਾਂ ਚਲਾ ਜਾਂਦਾ ਕਈ ਵਾਰੀ।
ਇੱਦਾਂ ਦੇ ਵੀ ਕੁਝ ਕੇਸਿਸ ਹੋਏ ਹੈ। ਜੀ, ਬਿਲਕੁਲ।
ਇਹ ਜਦੋਂ ਡਾਕਟਰ ਸਾਹਿਬ ਜਿਵੇਂ ਹਾਈਪੋਕਸਿਕ ਇਹਨਾਂ ਦਾ ਜ਼ਿਕਰ ਹੁੰਦਾ ਹਨਾ, ਇੰਜਰੀ ਇਹਨਾਂ ਨੂੰ ਹੋਈ ਹੈ, ਇਹਦੇ ਵਿੱਚ ਫਿਰ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ, ਹੱਥ ਪੈਰ ਜਾਂ ਕੋਈ ਮੂਵਮੈਂਟ ਇਦਾਂ ਦੀ ਕੋਈ ਨਹੀਂ ਹੁੰਦੀ ਬੋਡੀ ਦੇ ਵਿੱਚ?
ਇੰਜਰੀ। ਹੂੰ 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 ਦੇਖੋ ਜੀ, ਬ੍ਰੇਨ ਜੋ ਹੈ ਉਹ ਇੰਪੋਰਟੈਂਟ ਪਾਰਟ ਹੈ, ਬਹੁਤ ਹੀ ਇੰਪੋਰਟੈਂਟ ਪਾਰਟ ਹੈ ਬਾਡੀ ਦਾ।
ਹੂੰ
ਅਸੀਂ ਕੁਛ ਵੀ ਕੰਮ ਕਰ ਰਹੇ ਹਾਂ, ਹੱਥ ਪੈਰ ਹਿਲਾ ਰਹੇ ਹਾਂ, ਸਭ ਕੁਛ ਕਰ ਰਹੇ ਹਾਂ, ਉਹਦਾ ਸਿਗਨਲ ਜੋ ਹੈ ਉਹ ਸਾਡੇ ਬ੍ਰੇਨ ਤੋਂ ਹੀ ਆ ਰਿਹਾ।
ਹੂੰ
ਹੁਣ ਜੇ ਬ੍ਰੇਨ ਨੂੰ ਆਕਸੀਜਨ ਨਹੀਂ ਮਿਲਿਆ, ਬਲੱਡ ਨਹੀਂ ਮਿਲਿਆ, ਨਾਰਮਲੀ ਮੈਂ ਸ਼ਾਇਦ ਪਿਛਲੀ ਵਾਰ ਵੀ ਦੱਸਿਆ ਸੀਗਾ ਕਿ 15 ਸੈਕਿੰਡ ਤੱਕ ਅਗਰ ਨਾ ਮਿਲੇ ਤਾਂ ਪੇਸ਼ੈਂਟ ਬੇਹੋਸ਼ ਹੋ ਜਾਂਦਾ ਹੈ, ਔਰ ਅਗਰ ਇਹ ਸਮਾਂ 4 ਤੋਂ 5 ਮਿੰਟ ਤੋਂ ਵੱਧ ਜਾਵੇ ਤਾਂ ਇਰਰਿਵਰਸੀਬਲ ਡੈਮੇਜਸ ਹੋ ਸਕਦੇ ਹੈ।
ਹੂੰ ਹੂੰ ਹੂੰ
ਤਾਂ ਜੇ ਉਹ ਇਰਰਿਵਰਸੀਬਲ ਡੈਮੇਜ ਹੋ ਜਾਣ ਤਾਂ ਬ੍ਰੇਨ ਦੇ ਕਾਫੀ ਏਰੀਆਜ਼ ਡੈੱਡ ਹੋ ਜਾਂਦੇ ਹੈ ਤੇ ਉਹ ਜਿਸ ਜਿਸ ਪਾਰਟ ਨੂੰ ਕੰਟਰੋਲ ਕਰਦੇ ਹੈ ਉਹਨਾਂ ਸਭ ਦੀ ਮੂਵਮੈਂਟ ਦੀ ਦਿੱਕਤ ਆਉਂਦੀ ਹੈ।
ਠੀਕ ਹੈ। ਹੂੰ ਜੀ। ਹੂੰ ਇਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਸਾਹਿਬ, ਜਿਹੜੇ ਉੱਥੇ ਹੁਣ ਡਾਕਟਰ ਟਰੀਟਮੈਂਟ ਕਰ ਰਹੇ ਨੇ, ਕੀ ਹੁੰਦਾ, ਕੀ ਚੱਲਦਾ ਜੀ ਉੱਥੇ? ਫਿਰ ਵਾਚ ਕੀਤਾ ਜਾਂਦਾ ਪੇਸ਼ੈਂਟ ਨੂੰ, ਅਬਜ਼ਰਵ ਕੀਤਾ ਜਾਂਦਾ, ਦੇਖਿਆ ਜਾਂਦਾ ਕਿ ਕੀ ਮੂਵਮੈਂਟ ਹੋ ਰਹੀ ਹੈ, ਕਿਵੇਂ ਦਾ ਟਰੀਟਮੈਂਟ ਅੰਦਰ ਚੱਲਦਾ ਹੈ?
ਦੇਖੋ, ਹਜੇ ਤਾਂ ਉਹਨਾਂ ਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ, ਤਾਂ ਉਹ ICU ਦੇ ਵਿੱਚ ਹੈ।
ਹੂੰ
ਤਾਂ ਬੇਸਿਕਲੀ ਇਸ ਟਾਈਮ ਉਹਨਾਂ ਨੂੰ ਇੱਕ ਕ੍ਰਿਟੀਕਲ ਕੇਅਰ ਟੀਮ ਹੋਏਗੀ ਔਰ ਇੱਕ ਨਿਊਰੋ ਸਾਇੰਸਸ ਦੀ ਟੀਮ ਹੋਏਗੀ, ਜੋ ਕਿ ਫੋਰਟਿਸ ਹਸਪੀਟਲ ਦੀ ਬੜੀ ਅੱਛੀ ਟੀਮ ਹੈ, ਉਹ ਮਿਲ ਕੇ ਉਹਨਾਂ ਦਾ ਇਲਾਜ ਕਰ ਰਹੇ ਹੁੰਦੇ।
ਜੀ। ਹੂੰ ਜੀ ਜੀ
ਬੇਸਿਕਲੀ ਇਹਦੇ ਵਿੱਚ ਕੀ ਹੁੰਦਾ ਕਿ ਪੇਸ਼ੈਂਟ ਨੂੰ ਲਗਾਤਾਰ ਮੋਨੀਟਰ ਕੀਤਾ ਜਾਂਦਾ ਹੈ, ਉਹਨਾਂ ਦੇ ਹਾਰਟ ਰੇਟ ਤੇ ਬਰੀਥਿੰਗ ਰੇਟ ਤੇ ਉਹ ਸਭ ਮੋਨੀਟਰਸ ਲੱਗੇ ਹੁੰਦੇ, ਜਿਨ੍ਹਾਂ ਦੇ ਉੱਪਰ ਕਲੋਜ਼ ਵਾਚ ਰੱਖੀ ਜਾਂਦੀ ਹੈ ਕਿ ਉਹਨਾਂ ਵਿੱਚ ਕੁਝ ਦਿੱਕਤ ਨਾ ਆਵੇ।
ਜੀ। ਹੂੰ ਜੀ ਜੀ। ਹੂੰ
ਬਾਕੀ ਜੋ ਵੀ ਦਵਾਈਆਂ ਦੀ ਜ਼ਰੂਰਤ ਹੈ, ਜਿੱਦਾਂ ਜੋ ਬ੍ਰੇਨ ਇੰਜਰੀ ਦਵਾਈਆਂ ਹੈ, ਸਪਾਈਨਲ ਕੋਰਡ ਇੰਜਰੀ ਦਵਾਈਆਂ, ਉਹ ਸਭ ਉਹਨਾਂ ਨੂੰ ਦਿੱਤੀ ਜਾ ਰਹੀਆਂ ਹੋਣੀਆਂ।
ਹਾਂ ਜੀ। ਜਿਵੇਂ ਕਈ ਵਾਰੀ ਕੇਸ ਇਹੋ ਜਿਹੇ ਸਾਹਮਣੇ ਆ ਜਾਂਦੇ ਨੇ ਕਿ ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਇਹਦਾ ਇਲਾਜ ਨਹੀਂ, ਉਹਨੂੰ ਫਲਾਣੇ ਨੂੰ ਅਮਰੀਕਾ ਲੈ ਗਏ।
ਇਹੋ ਜਿਹੇ ਕੇਸ ਵੀ ਹੁੰਦੇ ਨੇ ਜਿਵੇਂ ਹਾਈਪੋਕਸਿਕ ਇੰਜਰੀ ਹੋਈ ਹੈ, ਇਹਦਾ ਇੰਡੀਆ ਦੇ ਵਿੱਚ ਹੈ ਬੈਸਟ ਤੋਂ ਬੈਸਟ?
ਜੀ ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ। ਇੰਡੀਆ ਦੇ ਵਿੱਚ ਬੈਸਟ ਇਲਾਜ ਅਵੇਲੇਬਲ ਹੈ, ਡਾਕਟਰਸ ਬਹੁਤ ਅੱਛੇ ਹੈ ਇੱਥੇ, ਫੋਰਟਿਸ ਹਸਪੀਟਲ ਇੱਕ ਅੱਛੀ ਟੀਮ ਹੈ। ਤਾਂ ਮੈਂ ਇੱਦਾਂ ਨਹੀਂ ਕੁਝ ਕਹਿ ਸਕਦਾ ਕਿ ਕੋਈ ਇੱਦਾਂ ਦੀ ਜ਼ਰੂਰਤ ਹੋਗੀ ਕਿ ਉਹਨੂੰ ਕਿਤੇ ਹੋਰ ਟਰਾਂਸਫਰ ਕਰਕੇ ਬੈਟਰ ਹੋਏਗਾ। ਟੀਮ is very good ਔਰ ਉਹ ਆਪਣਾ ਬੈਸਟ ਕਰ ਰਹੇ ਹੋਣੇ।
ਡਾਕਟਰ ਸਾਹਿਬ, ਬੜੇ ਸਾਰੇ ਇਨਸੀਡੈਂਟ ਹੋ ਵੀ ਜਾਂਦੇ ਨੇ, ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਤੁਸੀਂ ਜੇ ਦੱਸੋ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਹੈ, ਬਹੁਤ ਸਾਰੀਆਂ ਲਾਪਰਵਾਹੀਆਂ ਕਈ ਵਾਰੀ ਹੋ ਵੀ ਜਾਂਦੀਆਂ ਨੇ, ਪਰ ਅੱਗੇ ਤੋਂ ਜਿਹੜੀਆਂ ਉਹ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਜੇਕਰ ਕਿਸੇ ਦਾ ਐਕਸੀਡੈਂਟ ਹੋਇਆ ਤਾਂ ਪੇਸ਼ੈਂਟ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਹਸਪੀਟਲ ਲੈ ਕੇ ਜਾਣਾ ਚਾਹੀਦਾ?
ਹਾਂਜੀ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਦੇਖੋ, ਕਦੀ ਵੀ ਅਗਰ ਕੋਈ ਰਾਹਗੀਰ ਹੈ ਔਰ ਉਹ ਕਿਸੇ ਨੂੰ ਦੇਖਦਾ ਕੁਝ ਐਕਸੀਡੈਂਟ ਹੋਇਆ ਪਿਆ ਹੈ, ਬੇਹੋਸ਼ ਹੋਇਆ ਹੈ, ਤਾਂ ਜੋ ਥੋੜ੍ਹੀ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਦੀ ਗਰਦਨ ਨੂੰ ਘੱਟ ਤੋਂ ਘੱਟ ਹਿਲਾਇਆ ਜਾਵੇ, ਗਰਦਨ ਦੀ ਮੂਵਮੈਂਟ ਘੱਟ ਤੋਂ ਘੱਟ ਕੀਤੀ ਜਾਵੇ, ਚੰਗੀ ਤਰ੍ਹਾਂ ਉਹਨਾਂ ਨੂੰ ਕਿਸੇ ਕੱਪੜੇ ਵਿੱਚ ਪਾ ਕੇ ਗੱਡੀ ਦੇ ਵਿੱਚ ਰੱਖਿਆ ਜਾਵੇ, ਠੀਕ ਹੈ, ਔਰ ਫਿਰ ਜੋ ਵੀ ਨੀਅਰੈਸਟ ਹਸਪੀਟਲ ਉੱਥੇ ਟਰਾਂਸਫਰ ਕੀਤਾ ਜਾਵੇ।
ਠੀਕ ਹੈ। ਜੀ।
ਬਾਡੀ ਦੀ ਮੂਵਮੈਂਟ ਘੱਟ ਤੋਂ ਘੱਟ ਕਰਨੀ ਹੈ, ਠੀਕ ਹੈ ਜੀ। ਔਰ ਅਗਰ ਕੁਛ ਉਹਨਾਂ ਨੂੰ ਦੌਰਾ ਵਗੈਰਾ ਪੈਂਦਾ, ਕੁਛ ਇੱਦਾਂ ਹੁੰਦਾ, ਪੇਸ਼ੈਂਟ ਨੂੰ ਇੱਕ ਸਾਈਡ 'ਤੇ ਕਰ ਦਿਓ, ਠੀਕ ਹੈ ਜੀ। ਅਤੇ ਇਹ ਸਭ ਚੀਜ਼ਾਂ ਮੇਨ ਜੋ ਇੱਕ ਨਾਰਮਲ ਆਦਮੀ ਉਹ ਕਰ ਸਕਦਾ ਹੈ।
ਆਮ ਤੌਰ ਤੇ ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਦੋ ਜਣੇ ਬਾਹਾਂ ਤੋਂ, ਦੋ ਜਣੇ ਪੈਰਾਂ ਤੋਂ ਫੜ ਕੇ ਤਾਂ ਬੰਦੇ ਨੂੰ ਗੱਡੀ 'ਚ ਪਾ ਦਿੰਦੇ, ਉਹ ਗਲਤ ਹੈ?
ਹਾਂ, ਐਕਚੁਅਲੀ ਉਹ ਸਹੀ ਤਰੀਕਾ ਨਹੀਂ ਹੈ।
ਜੀ।
ਐਕਚੁਅਲੀ ਤਾਂ ਪੇਸ਼ੈਂਟ ਲਈ ਇੱਕ ਪ੍ਰੋਪਰ ਸਟ੍ਰੈਚਰ ਹੁੰਦਾ ਜਿਹਦੇ ਉੱਪਰ ਪੇਸ਼ੈਂਟ ਨੂੰ ਲਟਾਇਆ ਜਾਵੇ ਤਾਂ ਕਿ ਉਹਦੀ ਬਾਡੀ ਦੀ ਮੂਵਮੈਂਟ ਘੱਟ ਹੋਣ। ਇਹ ਕਿਉਂ ਕਰਨਾ ਜ਼ਰੂਰੀ ਹੈ ਕਿ ਮੰਨ ਲਓ ਹੁਣ ਕਿਤੇ ਵੀ ਸਰੀਰ 'ਚ ਸੱਟ ਲੱਗੀ ਹੈ, ਚਾਹੇ ਉਹ ਮਣਕਿਆਂ ਦੀ ਸੱਟ ਹੈ, ਚਾਹੇ ਉਹ ਹੱਡੀ ਕੋਈ ਟੁੱਟੀ ਹੈ, ਉਹ ਜਿੰਨੀ ਮੂਵਮੈਂਟ ਹੋਏਗੀ ਉਨਾ ਡੈਮੇਜ ਹੋਰ ਕਰੇਗੀ।
ਜੀ।
ਤਾਂ ਇਸ ਕਰਕੇ ਪੇਸ਼ੈਂਟ ਨੂੰ ਘੱਟ ਤੋਂ ਘੱਟ ਮੂਵਮੈਂਟ ਕਰਕੇ ਹਸਪੀਟਲ ਟਰਾਂਸਫਰ ਕਰਨਾ ਤਾਂ ਕਿ ਉਹਨਾਂ ਦੀ ਜੋ ਜੋ ਇੰਜਰੀਜ਼ ਹੈ ਉੱਥੇ ਜਾ ਕੇ ਪਤਾ ਲੱਗਣ ਔਰ ਉਹਨਾਂ ਦਾ ਟਰੀਟਮੈਂਟ ਸਟਾਰਟ ਹੋਵੇ।
ਡਾਕਟਰ ਸਾਹਿਬ, ਜੇ ਇਸ ਕੰਡੀਸ਼ਨ ਦੇ ਵਿੱਚ ਇਸ ਵੇਲੇ ਰਾਜਵੀਰ ਹੈਗੇ ਨੇ, ਡਾਕਟਰ ਕਿੱਥੋਂ ਤੱਕ ਜਾਂਦੇ ਨੇ, ਫਿਰ ਕਿੱਥੋਂ ਤੱਕ ਉਮੀਦ ਹੁੰਦੀ ਹੈ ਕਿ ਬੰਦਾ ਸਰਵਾਈਵ ਜਿਹੜਾ ਉਹ ਕਰ ਸਕਦਾ ਹੈ? ਕਦੋਂ ਤੱਕ ਦੇਖਿਆ ਜਾਂਦਾ ਡਾਕਟਰਾਂ ਦੇ ਵੱਲੋਂ ਜਾਂ ਕਿਹੜੀਆਂ ਚੀਜ਼ਾਂ ਦਾ ਇਹ ਧਿਆਨ ਰੱਖਦੇ ਨੇ ਫਿਰ ਅੱਗੇ?
ਦੇਖੋ, ਐਜ਼ ਅ ਡਾਕਟਰ ਹਰ ਕੋਈ ਡਾਕਟਰ ਇਹੀ ਚਾਹੁੰਦਾ ਕਿ ਉਹ ਤਾਂ ਆਖਰੀ ਸਾਹ ਤੱਕ ਆਪਣੇ ਪੇਸ਼ੈਂਟ ਲਈ ਲੜੇਗਾ ਔਰ ਕੋਸ਼ਿਸ਼ ਕਰੇਗਾ। ਬਾਕੀ ਜਿੱਦਾਂ ਉਹਨਾਂ ਦੀ ਕੰਡੀਸ਼ਨ ਹਜੇ ਕ੍ਰਿਟੀਕਲ ਹੈ, ਉਹ ਪੂਰੀ ਕੋਸ਼ਿਸ਼ ਕਰ ਰਹੇ ਹੈ ਜੀ, ਔਰ ਮੇਰੇ ਖਿਆਲ ਉਹ ਮੈਕਸੀਮਮ ਕੋਸ਼ਿਸ਼ ਹੋਰ ਕਰਨਗੇ ਜਦ ਤੱਕ ਉਹ ਕਰ ਸਕਦੇ ਹੈ।
ਜੀ, ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਰਾਜਵੀਰ ਜਵੰਦਾ ਦਾ ਬ੍ਰੇਨ ਜਿਹੜਾ ਉਹਨੂੰ ਆਕਸੀਜਨ ਜਾਣਾ ਬਿਲਕੁਲ ਬੰਦ ਹੋ ਗਈ ਹੈ ਤੇ ਉਹਨਾਂ ਦੇ ਪੂਰੇ ਜਿਸਮ ਜਿਹੜਾ ਸੁੱਕਣਾ ਸਟਾਰਟ ਹੋ ਗਿਆ ਤੇ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਜਾਂਦਾ ਤੇ ਵੈਂਟੀਲੇਟਰ ਤੇ ਰੱਖਣ ਦੀ ਜਿਹੜੀ ਟਾਈਮ ਹੈ ਉਹ 10 ਤੋਂ 15 ਸਾਲ ਵੀ ਹੋ ਸਕਦਾ, ਕਿਉਂਕਿ ਸਾਊਦੀ ਦੇ ਪ੍ਰਿੰਸ ਨੂੰ 15 ਸਾਲ ਵੈਂਟੀਲੇਟਰ ਤੇ ਰੱਖਿਆ ਗਿਆ ਤੇ 15 ਸਾਲਾਂ ਬਾਅਦ ਉਹਨਾਂ ਦੀ ਕੋਮੇ ਦੇ ਵਿੱਚ ਹੀ ਡੈਥ ਹੋ ਗਈ। ਰਾਜਵੀਰ ਜਵੰਦਾ ਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ। ਡਾਕਟਰਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮਣਕੇ ਜਿਹੜੇ ਨੇ ਡੈਮੇਜ ਹੋ ਗਏ ਨੇ। ਮਣਕੇ ਡੈਮੇਜ ਹੋਣ ਦੀ ਵਜ੍ਹਾ ਤੋਂ ਦਿਲ ਦਾ ਦੌਰਾ ਪਿਆ, ਦਿਮਾਗ ਨੂੰ ਆਕਸੀਜਨ ਜਾਣਾ ਬੰਦ ਹੋ ਗਈ ਤੇ ਉਹਨਾਂ ਦਾ ਪੂਰਾ ਜਿਸਮ ਪੈਰਾਲਾਈਜ਼ ਹੋ ਗਿਆ ਤੇ ਪੂਰਾ ਜਿਸਮ ਜਿਹੜਾ ਸੁੱਕਣਾ ਸਟਾਰਟ ਹੋ ਗਿਆ। ਤੇ ਇਸ ਤਰ੍ਹਾਂ ਦੇ ਪੇਸ਼ੈਂਟਸ ਦਾ ਰਿਕਵਰ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ ਹੈ।
ਲੇਕਿਨ ਡਾਕਟਰਸ ਨੇ ਦੱਸਿਆ ਕਿ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦਾ ਬੈਸਟ ਇਲਾਜ ਜਿਹੜਾ ਜਾਰੀ ਹੈ ਤੇ ਪੂਰੇ ਪੰਜਾਬ ਦੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਰਾਜਵੀਰ ਜਵੰਦਾ ਜਿਹੜਾ ਉਹ ਜ਼ਿੰਦਗੀ ਦੀ ਤਰਫ ਵਾਪਸ ਆ ਜਾਏ। ਲੇਕਿਨ ਇਸ ਚੀਜ਼ ਦੇ ਜਿਹੜੇ ਚਾਂਸ ਨੇ ਬਹੁਤ ਜ਼ਿਆਦਾ ਘੱਟ ਲੱਗਦੇ ਨੇ, ਕਿਉਂਕਿ ਉਹਨਾਂ ਨੂੰ ਜਿਹੜੀ ਇੰਜਰੀਜ਼ ਹੋਈਆਂ ਨੇ ਤੇ ਜਿਹੜਾ ਐਕਸੀਡੈਂਟ ਹੋਣ ਤੋਂ ਲੈ ਕੇ ਹਸਪੀਟਲ ਆਉਣ ਦੇ ਦੌਰਾਨ ਜਿਹੜਾ 4 ਤੋਂ 5 ਘੰਟੇ ਦਾ ਟਾਈਮ ਵੇਸਟ ਕੀਤਾ ਗਿਆ, ਉਹਨਾਂ ਨੂੰ ਕੋਈ ਵੀ ਫਸਟ ਏਡ ਨਹੀਂ ਦਿੱਤੀ ਗਈ, ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਹਸਪੀਟਲ ਨਹੀਂ ਟ੍ਰਾਂਸਫਰ ਕੀਤਾ ਗਿਆ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਮਿਲ ਕੇ ਰਾਜਵੀਰ ਜਵੰਦਾ ਦੀ ਕੰਡੀਸ਼ਨ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ ਹੈ। ਇਸ ਵੇਲੇ ਉਹਨਾਂ ਦੇ ਦਿਮਾਗ ਨੂੰ ਆਕਸੀਜਨ ਜਾਣਾ ਬਿਲਕੁਲ ਬੰਦ ਹੋ ਗਈ ਹੈ, ਵੈਂਟੀਲੇਟਰ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਰਾਜਵੀਰ ਜਵੰਦਾ ਨੇ ਰਵਾ ਛੱਡਿਆ, ਕਿਉਂਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਵੀ ਚੰਗੀ ਨਿਊਜ਼ ਜਿਹੜੀ ਹੈ ਸਾਹਮਣੇ ਨਹੀਂ ਆ ਰਹੀ ਤੇ ਪੰਜਾਬ ਦੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਕੋਈ ਚਮਤਕਾਰ ਹੋ ਜਾਏ ਤੇ ਰਾਜਵੀਰ ਜਵੰਦਾ ਆਪਣੀ ਜ਼ਿੰਦਗੀ ਦੀ ਤਰਫ ਵਾਪਸ ਹੋ ਜਾਏ। ਤੁਸੀਂ ਕੀ ਸੋਚਦੇ ਹੋ ਰਾਜਵੀਰ ਜਵੰਦਾ ਦੀ ਜ਼ਿੰਦਗੀ ਦੇ ਬਾਰੇ 'ਚ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।